ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋ ਜੀ, ਆਪਾਂ ਵੀ ਠੀਕ ਠਾਕ ਆ। ਸੋ ਅੱਜ ਫਿਰ ਤੋਂ ਆਪਾਂ ਚੱਲੇ ਬਠਿੰਡੇ। ਲੋਕਾਂ ਦੇ ਟਿਕਣ ਦਾ ਟਾਈਮ ਹੈ ਤੇ ਸਾਡਾ ਦੁਪਹਿਰੇ ਦੁਪਹਿਰੇ ਭੱਜਣ ਦਾ ਟਾਈਮ ਹੈ ਹਨਾ ਕੰਮਾਂ ਨੂੰ। ਸੋ ਦੁਪਹਿਰੇ ਜਾਣਾ ਪਿਆ ਜੀ। ਅੱਜ ਦੁਪਹਿਰੇ ਇਸ ਲਈ ਗਏ ਸੀਗੇ ਕਿਉਂਕਿ ਫਿਰ ਬੱਚੇ ਘਰੇ ਆ ਜਾਂਦੇ ਆ ਹਨਾ।
ਆਪਣਾ ਆਪਦਾ ਹਰਾ ਵੱਟਣ ਵਾਲਾ ਪਿਆ ਨਾ ਹਜੇ।
ਆ ਦੇਖੋ, ਸਾਰੇ ਲੋਕਾਂ ਦੇ ਬਾਹਰ ਬੰਦ, ਕੋਈ ਸੁੱਤਾ ਪਿਆ, ਕੋਈ ਅੰਦਰ ਬਾਹਰ ਗੇਟ ਬੰਦ ਕਰਕੇ ਹਨਾ। ਦੁਪਹਿਰੇ ਜਿਹੜਾ ਟਾਈਮ ਹੈ ਜੀ, ਗੇਟ ਖੁੱਲ੍ਹੇ ਛੱਡਣ ਦਾ ਵੀ ਟਾਈਮ ਹੈ ਨਹੀਂ ਅੱਜ ਕੱਲ੍ਹ ਹੈ ਨਾ। ਸਭ ਲੋਕਾਂ ਦੇ ਗੇਟ ਬੰਦ ਸੀਗੇ ਅਤੇ ਅਸੀਂ ਦੁਪਹਿਰੇ ਦੁਪਹਿਰੇ ਬਠਿੰਡੇ ਗਏ। ਸੋ ਦੁਪਹਿਰੇ ਬਠਿੰਡੇ ਗਏ ਸੀ। ਸੋ ਜਿਵੇਂ ਪਿੱਛੇ ਤੁਹਾਨੂੰ ਇੱਕ ਲਿਫਾਫਾ ਦਿਸ ਰਿਹਾ ਸੀ ਨਾ, ਆਪਾਂ ਕਰਾਉਣੇ ਸੀ ਕੱਪੜੇ ਵਗੈਰਾ ਡਾਈ, ਅਤੇ ਗੱਲਾਂ ਮਾਰਦੇ ਮਾਰਦੇ ਅਸੀਂ ਪਹੁੰਚ ਗਏ ਜੀ ਬਠਿੰਡੇ। ਸੋ ਥੋੜ੍ਹਾ ਜਿਹਾ ਜਿਹੜੇ ਰਸਤੇ ਦੀ ਵੀਡੀਓ ਬਣਾ ਲਈ ਸੀਗੀ, ਜ਼ਿਆਦਾ ਨਹੀਂ ਬਣਾਈ ਕਿਉਂਕਿ ਹਰ ਰੋਜ਼ ਉਹੀ ਰਸਤੇ ਨੇ, ਉਹੀ ਜਗ੍ਹਾ ਨੇ ਹੈ ਨਾ। ਅਤੇ ਇੱਥੇ ਮੈਂ ਡਾਈ ਵਾਲੇ ਕੋਲ ਪਹੁੰਚ ਗਈ ਸੀ ਅਤੇ ਇਹਨਾਂ ਨੇ ਵੀਡੀਓ ਬਣਾਈ ਸੀ। ਡਾਈ ਵਾਲੇ ਨੂੰ ਸਮਝਾਉਣਾ ਕਿ ਕਿਹੜਾ ਦੁਪੱਟਾ, ਕਿਹੜਾ ਸੂਟ ਹੈ, ਕਿਹੜਾ ਕਲਰ ਕਰਨਾ। ਕਟਿੰਗ ਕਰਕੇ ਲੈ ਕੇ ਗਏ ਸੀ। ਪਤਾ ਮਤਲਬ ਕਿ ਇਹ ਕੰਮ ਐਵੇਂ ਨਹੀਂ ਹੈਗਾ ਜੀ ਵੀ ਆਪਾਂ ਕਿਸੇ ਨੂੰ ਵੀ ਫੜਾਤਾ ਅਤੇ ਚੱਲ ਹੋ ਗਿਆ। ਇਹਨੂੰ ਦੱਸ ਕੇ, ਚੰਗੀ ਤਰ੍ਹਾਂ ਸਮਝਾ ਕੇ, ਦੁਪੱਟਾ ਉਹਦਾ ਉਹਦੇ ਵਿੱਚ ਪਾ ਕੇ ਦੱਸ ਕੇ, ਆਹ ਕਲਰ ਕਰਨਾ, ਆਵੇਂ ਦਾ ਬਾਰਡਰ ਕਰਨਾ, ਇਹਦਾ ਸੈਂਟਰ ਕਰਨਾ ਹੈ ਨਾ, ਟਾਈ ਡਾਈ ਕਰਨਾ ਅਤੇ ਕਿਹੜਾ ਡਬਲ ਕਲਰ ਕਰਨਾ। ਸੋ ਜਿਹੜੀਆਂ ਕਟਿੰਗਾਂ ਸੀਗੀਆਂ ਉਹ ਵੀ ਅੰਕਲ ਨੂੰ ਉਸੇ ਤਰੀਕੇ ਨਾਲ ਫੜਾਈਆਂ। ਅੱਜ ਵੀਰਾ ਆਪ ਹੈ ਨਹੀਂ ਸੀਗਾ ਕਿਉਂਕਿ ਦੁਪਹਿਰਾ ਬਹੁਤ ਸੀਗਾ ਜੀ। ਅਸੀਂ ਦੁਪਹਿਰੇ ਗਏ ਸੀਗੇ, ਬਾਰਾਂ ਸਾਢੇ ਬਾਰਾਂ ਵਜੇ ਘਰੋਂ ਗਏ ਸੀ, ਇੱਕ ਵੱਜ ਗਿਆ ਉੱਥੇ ਜਾਂਦਿਆਂ ਨੂੰ। ਪਹਿਲਾਂ ਵੀਰੇ ਨੂੰ ਦੁਪੱਟੇ ਵਗੈਰਾ ਫੜਾਏ, ਫਿਰ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੀਗਾ। ਅਤੇ ਸੋ ਇਹ ਵੀ ਦੇਖੋ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਨਾਲ ਨਾਲ ਦੱਸਾਂ ਹੈ ਨਾ, ਜਿਵੇਂ ਵੀਰਾ ਡਾਈ ਕਰਦਾ ਅਤੇ ਵੀਰੇ ਦੇ ਫਾਦਰ ਸਾਹਿਬ ਉਹਦੇ ਨਾਲ ਦੁਪੱਟੇ ਵਗੈਰਾ ਸੁਕਾਉਣ ਦਾ ਕੰਮ ਕਰ ਦਿੰਦੇ ਆ, ਉਹ ਡਾਈ ਕਰੀ ਜਾਂਦੇ, ਦੁਪੱਟੇ ਸੁਕਾ ਕੇ ਦੇ ਦਿੰਦੇ ਆ। ਅਤੇ ਜਿਹੜੀ ਵੀਰੇ ਦੇ ਘਰ ਵਾਲੀ ਹੁੰਦੀ ਆ ਹੈ ਨਾ, ਮਤਲਬ ਕਿ ਕਹਿਣ ਦਾ ਮਤਲਬ ਪੂਰਾ ਪਰਿਵਾਰ ਮਿਹਨਤ ਕਰਦਾ, ਪਿੱਛੇ ਮਸ਼ੀਨ ਪਈ ਆ। ਉਹ ਜੇਕਰ ਕਿਸੇ ਨੇ ਦੁਪੱਟੇ 'ਤੇ ਲੈਸ ਲੂਸ ਲਵਾਉਣੀ ਹੁੰਦੀ ਆ, ਅਗਲਾ ਉੱਥੇ ਕਹਿ ਦਿੰਦਾ ਵੀ ਲਾ ਦੇ ਯਾਰ, ਕਿੱਥੇ ਦੂਰ ਜਾਵਾਂਗੇ ਹੈ ਨਾ, ਬਹੁਤ ਸਾਰੇ ਲੋਕ ਹੁੰਦੇ ਆ, ਵੀ ਕੀ ਭਕਾਈ ਕਰਦੇ ਫਿਰਾਂਗੇ। ਤਾਂ ਉਹਨੇ ਵਿਚਾਰੀ ਨੇ ਆਪਦੀਆਂ ਲੈਸਾਂ ਵੀ ਲੈ ਕੇ ਰੱਖੀਆਂ ਹੋਈਆਂ ਨੇ, ਨਾਲ ਮਸ਼ੀਨ ਰੱਖੀ ਹੋਈ ਹੈ, ਲੈਸ ਵਗੈਰਾ ਲਗਾ ਦਿੰਦੇ ਆ। ਅਤੇ ਹੋਰ ਤਾਂ ਉਹ ਇੰਨਾ ਨਹੀਂ ਕੰਮ ਜਾਣਦੇ, ਪਰ ਲੈਸ ਵਗੈਰਾ ਲਾ ਦਿੰਦੇ ਆ, ਉਨਾ ਕੁ ਉਹਨਾਂ ਨੇ ਸਿੱਖ ਲਿਆ ਸੀਗਾ ਅਤੇ ਵਧੀਆ ਕੰਮ ਚੱਲੀ ਜਾਂਦਾ ਰਹਿੰਦਾ ਹੈ ਨਾ। ਅਤੇ ਇਹ ਸੋ ਮਿਹਨਤ ਹੈ ਜੀ, ਜਿੰਨੀ ਵੀ ਕੋਈ ਕਰਨਾ ਚਾਹੇ ਕਰ ਸਕਦਾ। ਅਤੇ।
ਸੋ ਇੱਕ ਕਲਰ ਸਿਲੈਕਟ ਕਰਨ ਤੋਂ ਬਾਅਦ ਫਿਰ ਮੈਂ ਦੂਸਰਾ ਕਲਰ ਸਿਲੈਕਟ ਕਰਨ ਲੱਗ ਗਈ ਸੀਗੀ। ਦੂਸਰਾ ਕਲਰ ਜਿਹੜਾ ਆਪਾਂ ਨੂੰ ਚਾਹੀਦਾ ਸੀਗਾ ਚੈਰੀ ਕਲਰ, ਜਿਹੜਾ ਕਿ ਰੈਡਿਸ਼ ਜਾਂ ਨਾ ਹੋਵੇ, ਹੈ ਨਾ। ਸੋ ਇਹ ਦੀਦੀ ਦਾ ਆਰਡਰ ਸੀਗਾ, ਦੀਦੀ ਦਾ ਆਰਡਰ ਸੀਗਾ ਕਿ ਉਹਨਾਂ ਨੂੰ ਜਿਹੜੇ ਫੁਲਕਾਰੀ ਵਾਲੇ ਟੌਪ ਰੈਡੀ ਕਰਵਾਉਣੇ ਨੇ। ਸੋ ਉਸ ਕਲਰ ਨੂੰ ਦੇਖ ਕੇ, ਕਾਫੀ ਕੰਪੈਰੀਜ਼ਨ ਕਰਕੇ ਕਿ ਇਹ ਕਲਰ ਸਹੀ ਆ, ਅਤੇ ਆਪਾਂ ਉਹ ਡਾਈ ਕਰਨਾ ਦੇ ਦਿੱਤਾ ਸੀ। ਹਰ ਇੱਕ ਕਹਿਣ ਦਾ ਮਤਲਬ ਹੈ ਨਾ ਵੀ ਕਦੇ ਕੁਛ ਦੇਖਣਾ, ਕਲਰ ਚਾਰਟ ਤੋਂ ਕਲਰ ਸਿਲੈਕਟ ਕਰਨੇ ਬਹੁਤ ਔਖਾ ਕੰਮ ਆ। ਹਾਂਜੀ, ਜਿਵੇਂ ਮੈਂ ਬਲੌਗ ਦੇ ਵਿੱਚ ਪਹਿਲਾਂ ਦੱਸਿਆ ਕਿ ਅੱਜ ਆਪਾਂ ਕੁਛ ਕੁ boutique ਦੇ ਕੰਮ ਕਰਨ ਵਾਲੇ ਸੀਗੇ ਅਤੇ ਆਪਾਂ ਗਏ ਸੀਗੇ ਬਠਿੰਡੇ। ਵੈਸੇ ਤਾਂ ਰੋਜ਼ ਦਾ ਗੇੜਾ ਲੱਗਦਾ ਰਹਿੰਦਾ ਹੈ ਨਾ, ਰੋਜ਼ ਹੀ ਬਠਿੰਡੇ ਜਾਣਾ ਹੁੰਦਾ ਥੋੜ੍ਹੇ ਜਿਹੇ ਦਿਨਾਂ ਬਾਅਦ, ਦੂਜੇ ਤੀਜੇ ਦਿਨ। ਅਤੇ ਆਹ ਇੱਕ ਸਾਹਮਣੇ ਪਈ ਹੈ ਜੀ ਦਰੀ, ਫਿਰੋਜ਼ੀ ਕਲਰ ਦੀ, ਇਹਦੀ ਭੋਏ ਆ। ਮੈਂ ਸੋਚਿਆ ਅੱਜ ਬਲੌਗ ਦੇ ਵਿੱਚ ਫਿਰ ਤੋਂ ਕੁਛ ਕੁ ਟਰਡੀਸ਼ਨਲ ਚੀਜ਼ਾਂ ਲੈ ਕੇ ਆਈਏ। ਹਾਂ, ਹੁਣ ਸਹੀ ਆ। ਸੋ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ, ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ ਆ ਨਾ, ਛੋਟੇ ਛੋਟੇ ਫੁੱਲ ਪਾਏ ਹੋਏ ਆ ਇਹਦੇ ਵਿੱਚ। ਪਤਾ ਨਹੀਂ ਕਿਉਂ ਥੋੜ੍ਹੇ ਜਿਹੇ ਟਾਈਮ ਬਾਅਦ ਕਲੀਅਰਟੀ ਹੱਲ ਜਾਂਦੀ ਆ, ਮੇਰੇ ਫੋਨ ਦੀ ਥੋੜ੍ਹੀ ਜਿਹੀ ਹੈਗੀ ਆ ਪ੍ਰੋਬਲਮ। ਅਤੇ ਜਿਹੜੀ ਇਹਦੀ ਜਾਲੀ ਹੈ, ਇਹਦੀ ਜਾਲੀ ਵੀ ਮਤਲਬ ਕਿ ਹੱਥਾਂ ਨਾਲ ਗੁੱਠ ਗੁੱਠ ਕੇ ਬੰਨੀ ਹੋਈ ਆ, ਹੈ ਨਾ। ਜਿਵੇਂ ਇਹਨੂੰ ਕਹਿੰਦੇ ਸੀਗੇ ਸ਼ਾਂਪ ਦਾ ਡਿਜ਼ਾਈਨ ਹੈ, ਹੱਥ ਵਾਲੀ ਰਿੰਗ ਦਾ ਡਿਜ਼ਾਈਨ ਬਣਿਆ ਹੋਇਆ ਗੰਢਾਂ ਦੇ ਦੇ ਕੇ। ਅਤੇ ਦਰੀਆਂ ਦੀਆਂ ਜਾਲੀਆਂ, ਤਕਰੀਬਨ ਹਰ ਇੱਕ ਦਰੀ ਦੀ ਜਾਲੀ ਜਿਹੜੀ ਮੇਰੀ ਭਾਬੀ ਨੇ ਬੰਨੀਆਂ ਸੀ। ਅਤੇ ਇਹ ਦਰੀ ਬੁਣੀ ਸੀ ਮੈਂ ਅਤੇ ਮੰਮਾ ਨੇ, ਸ਼ਾਇਦ ਮੈਂ ਇਹ ਪਹਿਲਾਂ ਫੇਸਬੁੱਕ 'ਤੇ ਵੀ ਪਾਈ ਸੀ ਅਤੇ ਅੱਜ ਮੈਂ ਬਲੌਗ ਦੇ ਵਿੱਚ ਐਡ ਕਰ ਰਹੀ ਹਾਂ। ਹੁਣ ਤਾਂ ਬਸ ਇਹ ਇੱਕ ਜਿਵੇਂ ਕਹਿ ਲਈਏ ਬੱਚਿਆਂ ਨੂੰ ਦਿਖਾਉਣ ਵਾਸਤੇ ਰਹਿ ਗਏ ਹਨ ਚੀਜ਼ਾਂ। ਪਤਾ ਨਹੀਂ ਕਿਉਂ ਮੈਂ ਥੋੜ੍ਹਾ ਜਿਹਾ ਜਦੋਂ ਦੂਰ ਕਰਦੀ ਹਾਂ ਨਾ, ਕਲੀਅਰ ਨਹੀਂ ਆਉਂਦੀ ਵੀਡੀਓ।
ਅਤੇ ਜਿਹੜੀ ਮੈਂ ਇਹਦੀ ਚੀਜ਼ ਦੱਸਣਾ ਵੀ ਇਹਦੇ ਫੱਟੀਆਂ ਪਾਉਂਦੇ ਸੀ, ਜਿਵੇਂ ਆ ਪਹਿਲਾਂ ਹੈ ਨਾ ਡੋਰੇ ਕਹਿ ਦਿੰਦੇ ਸੀ, ਵਾਈਟ ਪਾ ਕੇ ਫਿਰ ਆਹ ਵਾਲਾ ਡੋਰਾ ਮੈਨੂੰ ਸਭ ਤੋਂ ਸੋਹਣਾ ਲੱਗਦਾ ਹੁੰਦਾ। ਅਤੇ ਮੈਂ ਮੰਮਾ ਜਿਹੜੀ ਦਰੀ 'ਚ ਨਾ ਪਾਉਂਦੇ, ਮੈਂ ਉਹਨਾਂ ਨੂੰ ਕਹਿਣਾ ਮੰਮੀ ਆਪਾਂ ਉਹ ਪਾਉਣਾ ਜਿਹੜਾ ਦੋ ਰੰਗਾਂ ਦਾ ਪੈਂਦਾ ਹੁੰਦਾ। ਦੇਖੋ ਇਹ ਕਿੰਨਾ ਜ਼ਿਆਦਾ ਸੋਹਣਾ ਹੈ ਨਾ ਵੀ ਦੋ ਰੰਗਾਂ ਦਾ ਪਾਇਆ ਹੋਇਆ, ਪਤਾ ਵੀ ਨਹੀਂ ਲੱਗਦਾ ਸੀਗਾ। ਇਹ ਜਿਹੜਾ ਪੈਂਦਾ ਸੀਗਾ ਮਤਲਬ ਕਿ ਬਿਨਾਂ ਫੱਟੀ ਅੱਗੇ ਪਿੱਛੇ ਕਰੇ ਹੱਥ ਨਾਲ ਧਾਗੇ ਦੱਬ ਕੇ ਦੋ ਦੱਬ ਤੇ ਦੋ ਚੱਕ ਲਏ, ਫਿਰ ਉਸ ਤੋਂ ਬਾਅਦ ਪਲੇਨ, ਫਿਰ ਆਹ ਵਾਲੀ ਡੋਰੀ ਉਹੀ ਸੇਮ, ਇਹ ਚਾਰ ਧਾਗਿਆਂ ਦੀ ਪਾਈ ਹੋਈ ਸੀ, ਉਹ ਦੋ ਦੋ ਧਾਗਿਆਂ ਦੀ ਸੀ, ਇਹ ਚਾਰ ਚਾਰ ਧਾਗਿਆਂ ਦੀ, ਚਾਰ ਦੱਬ ਲਏ, ਚਾਰ ਚੱਕ ਲਏ, ਚਾਰ। ਜਿਹੜੇ ਫਿਰ ਦੱਬੇ ਹੁੰਦੇ ਸੀ ਉਹਨਾਂ ਨੂੰ ਅਗਲੀ ਵਾਰੀ ਚੱਕ ਲੈਣਾ ਸੀ, ਮਹਿਰੂਨ ਕਲਰ ਦਾ ਪਾਇਆ ਹੋਇਆ ਜਿਵੇਂ। ਅਤੇ ਇਹ ਚੀਜ਼ ਮੈਨੂੰ ਸਭ ਤੋਂ ਸੋਹਣੀ ਲੱਗਦੀ ਹੁੰਦੀ। ਮੈਂ ਮੰਮੀ ਨੂੰ ਆਖਿਆ, ਮੈਂ ਮੰਮਾ ਇੱਕ ਦਰੀ ਆਪਾਂ, ਮੰਮੀ ਕਹਿੰਦੀ ਆ ਬੁਣ ਨਾ ਲਈਏ ਕਿਤੇ, ਉਂਗਲਾਂ ਛਿੱਲੀਆਂ ਜਾਂਦੀਆਂ। ਸਹੀ ਗੱਲ ਹੈ ਵੀ ਮਿਹਨਤ ਕਰਨੀ ਪੈਂਦੀ ਸੀ ਕਿ ਹੱਥਾਂ ਨਾਲ ਨੱਪਣੀ ਕਿੱਥੇ ਆਪਾਂ ਹੈ ਨਾ, ਫੱਟੀ ਅੱਗੇ ਪਿੱਛੇ ਕਰਕੇ ਧਾਗਿਆਂ ਨੂੰ ਮਤਲਬ ਕਿ ਜਿਹੜੇ ਹਿਸਾਬ ਨਾਲ ਪਾਏ ਹੁੰਦੇ ਸੀ ਆਪੇ ਅੱਗੇ ਪਿੱਛੇ ਹੋ ਜਾਂਦੇ ਸੀ। ਅਤੇ ਇਹਦੇ 'ਚ ਮਿਹਨਤ ਬਹੁਤ ਕਰਨੀ ਪੈਂਦੀ ਸੀ। ਅਤੇ ਸਭ ਤੋਂ ਪਹਿਲਾਂ ਜਦੋਂ ਆਪਾਂ ਦਰੀ ਬੁਣਦੇ ਹਾਂ, ਜਿਨ੍ਹਾਂ ਨੇ ਬੁਣੀਆਂ ਹੋਈਆਂ ਉਹਨਾਂ ਨੂੰ ਤਾਂ ਪਤਾ ਹੀ ਹੋਊ, ਜਿਵੇਂ ਆਹ ਧਾਗਾ ਦਿਖ ਰਿਹਾ, ਇਹ ਧਾਗਾ ਹੈ ਨਾ ਜਿਹੜਾ ਪੱਕਾ ਧਾਗਾ ਜਿਹਦੇ ਨਾਲ ਦਰੀਆਂ ਤਣਦੇ ਹੁੰਦੇ ਸੀ, ਉਹ ਧਾਗਾ ਲਾਉਣਾ ਪੈਂਦਾ ਸੀ ਆਹ ਵਾਲੀ ਚੀਜ਼ ਨੂੰ ਖੜਾਉਣ ਵਾਸਤੇ, ਨਹੀਂ ਤਾਂ ਇਹ ਵਾਲੀ ਚੀਜ਼ ਨਾ ਪਹਿਲਾਂ ਖੜ੍ਹਦੀ ਨਹੀਂ ਹੁੰਦੀ ਸੀ। ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਜਾਲੀਆਂ ਬੰਨ੍ਹਦੇ ਸੀ ਇਹਨੂੰ ਕੱਢ ਦਿੱਤਾ ਜਾਂਦਾ, ਪਰ ਮੇਰੀਆਂ ਦਰੀਆਂ ਦੇ ਵਿੱਚੋਂ ਅਸੀਂ ਕੱਢਿਆ ਨਹੀਂ ਹੈਗਾ ਕਿ ਇਹਦੇ ਨਾਲ ਚਲੋ ਮਜ਼ਬੂਤੀ ਆਉਂਦੀ ਆ। ਹਾਂਜੀ, ਇਹ ਮੈਂ ਦਰੀ ਦਿਖਾਉਣੀ ਸੀ ਅਤੇ ਆਪਾਂ ਇਹਨੂੰ ਚੱਕ ਦਿੰਦੇ ਹਾਂ, ਇੱਕ ਦਰੀ ਆਪਾਂ ਹੋਰ ਦੇਖਦੇ ਹਾਂ। ਜਦੋਂ ਹੀ ਮੈਂ ਥੋੜ੍ਹਾ ਜਿਹਾ ਕੈਮਰਾ ਦੂਰ ਕਰ ਲੈਂਦੀ ਹਾਂ, ਉਹਦੀ ਪਤਾ ਨਹੀਂ ਕਿਉਂ ਕਲੀਅਰਟੀ ਖਤਮ ਹੋ ਜਾਂਦੀ ਆ। ਚਲੋ ਤੁਸੀਂ ਵਧੀਆ ਵਧੀਆ ਸਾਥ ਦਿਓ, ਵੱਧ ਤੋਂ ਵੱਧ ਵੀਡੀਓ ਲਾਈਕ ਸ਼ੇਅਰ ਕਰੋ, ਫਿਰ ਆਪਾਂ ਫੋਨ ਚੇਂਜ ਕਰਾਂਗੇ ਤਾਂ ਕਿ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਸੋਹਣਾ ਸੋਹਣਾ ਹੀ ਦਿਖਾ ਸਕੀਏ। ਮੇਰੀਆਂ ਸਾਰੀਆਂ ਦਰੀਆਂ ਇਸ ਤਰ੍ਹਾਂ ਮੰਮਾ ਨੇ ਲਿਫਾਫਿਆਂ ਦੇ ਵਿੱਚ ਪਾ ਪਾ ਕੇ ਰੱਖੀਆਂ ਹੋਈਆਂ ਸੀ, ਜਿਹੜੀਆਂ ਮੈਂ ਪਹਿਲਾਂ ਲਾ ਲਈਆਂ, ਮਤਲਬ ਉਹ ਲਿਫਾਫਿਆਂ ਚੋਂ ਕੱਢ ਦਿੱਤੀਆਂ ਹੈ ਨਾ, ਜਾਂ ਕਿਸੇ ਨੇ ਦੇਖੀਆਂ ਹੋਣ ਇੱਕ ਅੱਧੀ ਦਰੀ, ਅਤੇ ਨਹੀਂ ਤਾਂ ਉਵੇਂ ਲਿਫਾਫਿਆਂ ਦੇ ਵਿੱਚ ਪਈਆਂ ਨੇ। ਅੱਜ ਆਪਾਂ ਸਿਰਫ ਦੋ, ਇੱਕ ਪਹਿਲਾਂ ਦਿਖਾਤੀ, ਇੱਕ ਇਹ ਦੇਖਦੇ ਹਾਂ। ਹਾਂਜੀ, ਅਗਲੀ ਦਰੀ ਇਹ ਵਾਲੀ ਦਰੀ ਆ। ਇਹਦੀ ਜਿਹੜੀ ਭੋਈ ਸੀਗੀ ਜਾਮਣੀ ਕਲਰ ਦੀ ਭੋਈ ਸੀ ਅਤੇ ਚਿੱਟੇ ਰੰਗ ਦਾ ਜਿਹੜਾ ਇਹਦਾ ਬਾਰਡਰ ਹੈ ਸਾਰਾ, ਦੇਖੋ ਚਾਰੇ ਕੰਨੀਆਂ 'ਤੇ, ਜੇ ਮੈਂ ਦੂਰ ਹੋ ਕੇ ਦਿਖਾਵਾਂ ਮਹਿਰੀਨਾ, ਇਸ ਤਰ੍ਹਾਂ ਚਾਰੇ ਕੰਨੀਆਂ 'ਤੇ ਇਹਦੇ ਬਾਰਡਰ ਹੈ ਵਾਈਟ ਕਲਰ ਦਾ। ਮੈਂ ਇੱਕ ਸਾਈਡ ਤੋਂ ਦਿਖਾਉਂਦੀ ਹਾਂ। ਅਤੇ ਇਹਦਾ ਜਿਹੜਾ ਨਾ ਮੇਰੇ ਯਾਦ ਹੈ ਵੀ ਅਸੀਂ ਉਸ ਟਾਈਮ ਬਹੁਤ ਜ਼ਿਆਦਾ ਤਾਣਾ ਸੰਘਣਾ ਪਾ ਲਿਆ, ਇੱਥੇ ਕੁ ਤਾਂ ਠੀਕ ਰਿਹਾ, ਜਿਵੇਂ ਜਿਵੇਂ ਬੁਣੀ ਜਾਂਦੇ ਆ ਵੀ ਇਹਦੇ ਧਾਗੇ ਘੁੰਮ ਜਾਂਦੇ ਆ ਹੈ ਨਾ, ਫਿਰ ਨਾ ਜਾ ਕੇ ਧਾਗੇ ਜਿਹੜੇ ਸੀਗੇ ਬਹੁਤ ਸੰਘਣੇ ਹੋ ਗਏ ਇੱਕ ਥਾਂ 'ਤੇ। ਜਿਵੇਂ ਮੈਂ ਆਹ ਦਿਖਾਵਾਂ, ਆਹ ਦੇਖੋ ਜਿਹੜੀ ਇਹ ਮੈਨੂੰ ਇੱਕ ਜ਼ਰੂਰ ਦੱਸਿਓ ਸਾਰੇ ਜਾਣੇ ਕਿ ਕਿਹੜੇ ਕਿਹੜੇ ਏਰੀਏ 'ਚ ਇਹਨੂੰ ਕੀ ਕਹਿੰਦੇ ਆ। ਸਾਡੇ ਇਹਨੂੰ ਬੱਗੋ ਕਹਿ ਦਿੰਦੇ ਸੀ ਕਿ ਬੱਗੋ ਰਹਿਣ ਲੱਗ ਗਈ। ਅਤੇ ਮੇਰੀ ਦਾਦੀ ਆਉਂਦੀ ਹੁੰਦੀ ਉਦੋਂ ਸਾਡੇ ਕੋਲ ਗੁੱਟੀਆਂ ਕਰ ਦਿੰਦੇ ਦਾਦੀ ਮੰਮਾ ਬੇਬੇ ਆ ਕੇ, ਬੇਬੇ ਕਹਿੰਦੀ ਮੈਂ ਗੁੱਟੀਆਂ ਕਰਦੀ ਹਾਂ, ਤੁਸੀਂ ਦਰੀਆਂ ਬੁਣੋ।
ਜਦੋਂ ਮੇਰੀਆਂ ਛੁੱਟੀਆਂ ਹੁੰਦੀਆਂ ਤੇ ਬੇਬੇ ਆ ਜਾਂਦੀ, ਕਹਿੰਦੀ ਦਰੀਆਂ ਬਣਾ ਕੁੜੀ ਨੂੰ ਕਹਿ ਕੇ, ਕਿਉਂਕਿ ਉਦੋਂ ਲੋਕਾਂ ਨੂੰ ਹੁੰਦਾ ਵੀ ਸੀ ਹੈ ਨਾ। ਤੇ ਬੇਬੇ ਨੇ ਕਹਿ ਕਹਿ ਕੇ ਇੰਨਾ ਤਾਣਾ ਸੰਘਣਾ ਪਵਾਤਾ, ਕਹਿੰਦੀ ਪਾਣੀ ਨਹੀਂ ਲੰਘਣਾ ਚਾਹੀਦਾ ਦਰੀ ਦੇ ਵਿੱਚ ਦੀ, ਦਰੀ ਖੜੀ ਹੋ ਜੇ ਮੰਜੇ ਦੇ ਉੱਤੇ। ਫਿਰ ਉਹ ਜਦੋਂ ਅਸੀਂ ਬੁਣਦੇ ਸੀ ਤਾਂ ਉਹਦੇ ਵਿੱਚ ਬੱਗੋ ਦਿਸਣ ਲੱਗ ਜਾਂਦੀ। ਫਿਰ ਮਤਲਬ ਮੰਮਾ ਨੇ ਵਿੱਚੋਂ ਧਾਗੇ ਤੋੜ ਤੋੜ ਕੱਢਣੇ ਹੈ ਨਾ, ਜਿਹੜੇ ਟੁੱਟ ਗਏ ਥੋੜ੍ਹਾ ਬਹੁਤਾ, ਫਿਰ ਇਹਨੂੰ ਵਿਰਲਾ ਕਰਕੇ ਅਸੀਂ ਸਹੀ ਕੀਤਾ ਸੀ। ਮੇਰੇ ਬਹੁਤ ਚੰਗੀ ਤਰ੍ਹਾਂ ਯਾਦ ਹੈ। ਅਤੇ ਇਹ ਵਾਲੀ ਦਰੀ ਵੀ ਇਸ ਤਰੀਕੇ ਨਾਲ ਫੁੱਲਾਂ ਦੀ ਹੈ ਜੀ, ਅਤੇ ਇਹਦਾ ਵੀ ਜਿਹੜਾ ਬਾਰਡਰ ਹੈ ਬਹੁਤ ਸੋਹਣਾ ਬਣਿਆ ਹੋਇਆ, ਅਤੇ ਇਹਦੀ ਜਾਲੀ ਵੀ ਸੋਹਣੀ ਬੰਨੀ ਹੋਈ ਆ। ਜਾਲੀ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀਗਾ ਕਿ ਭਾਬੀ ਨੇ ਬੰਨੀਆਂ ਨੇ ਇਹ ਜਾਲੀਆਂ, ਸਾਰੀਆਂ ਭਾਬੀ ਨੇ ਬੰਨੀਆਂ ਨੇ। ਅਤੇ ਇਹਦੇ 'ਤੇ ਵੀ ਆਹ ਦੂਹਰੇ ਰੰਗ ਦਾ ਜਿਹੜਾ ਡੋਰਾ ਪਾਇਆ ਹੋਇਆ ਹੈ ਨਾ, ਇਹਨੂੰ ਡੋਰਾ ਕਹਿ ਦਿੰਦੇ ਸੀ, ਡੋਰ ਡੋਰਾ ਪਾਇਆ ਹੋਇਆ। ਸੋ ਇਹ ਵਾਲੀ ਦਰੀ ਹੈ। ਇਹ ਦਰੀਆਂ ਹੁਣ ਤਾਂ ਬਸ ਕਿਸੇ ਕਿਸੇ ਘਰੇ ਰਹਿ ਗਈਆਂ, ਜਿਹਦੇ ਜਿਹਦੇ ਘਰੇ ਰਹਿ ਗਈਆਂ ਭਾਈ ਸਾਂਭ ਲਿਓ, ਕਿਉਂਕਿ ਹੁਣ ਨਾ ਤਾਂ ਬੁਣੀਆਂ ਜਾਂਦੀਆਂ ਨੇ ਅਤੇ ਨਾ ਹੀ ਕਿਸੇ ਨੂੰ ਆਉਂਦੀਆਂ ਨੇ ਅਤੇ ਨਾ ਹੀ ਕੋਈ ਇੰਨੀ ਮਿਹਨਤ ਕਰਕੇ ਰਾਜੀ ਆ। ਇਸ ਤਰੀਕੇ ਦੇ ਇਹਦੇ ਫੁੱਲ ਨੇ, ਤਾਂ ਪੰਜ ਫੁੱਲ ਪਾਏ ਹੋਏ ਆ ਅਤੇ ਸਾਰੇ ਮਤਲਬ ਕਿ ਬਾਰਡਰ ਚੱਲਦਾ ਸੀ। ਕਿਤੇ ਵੀ ਜਿਹੜੀ ਬਹੁਤ ਭਾਰੀ ਦਰੀ ਸੀ ਇਹ ਜਿਹੜੀ ਮੈਂ ਬੁਣੀ ਸੀ ਉਹਨਾਂ ਦੇ ਵਿੱਚੋਂ ਸਾਰੀਆਂ ਚੋਂ, ਕਿਉਂਕਿ ਜਿਹੜਾ ਆਹ ਬਾਰਡਰ ਸੀ ਕਿਤੇ ਵੀ ਇਹਦਾ ਬਾਰਡਰ ਖਤਮ ਨਹੀਂ ਹੋਇਆ, ਸਾਰੇ ਬਾਰਡਰ ਬੁਣਿਆ ਹੋਇਆ ਸੀਗਾ। ਅਤੇ ਚਲੋ ਹੁਣ ਆਪਾਂ ਦੇਖਦੇ ਹਾਂ ਇੱਕ ਦੋ ਪੱਖੀਆਂ ਜਿਹੜੀਆਂ ਰਹਿ ਗਈਆਂ ਸੀ। ਇਹ ਪੱਖੀ ਹੈ, ਇਹ ਤਿੰਨ ਚਾਰ ਪੱਖੀਆਂ ਰਹਿ ਗਈਆਂ ਸੀਗੀਆਂ ਮੇਰੇ ਕੋਲੇ, ਤੇ ਮੈਨੂੰ ਲੱਗਿਆ ਕਿ ਮੈਂ ਆਪਾਂ ਇਹ ਵੀ ਸ਼ੋਅ ਕਰ ਦਈਏ।
ਮੈਂ ਨੇੜੇ ਹੁੰਦਾ।
ਹੈਂ, ਅੱਜ ਮੇਰੇ ਨਾਲ ਮਹਿਰੀਨ ਵੀ ਗੁੱਸੇ ਹੋ ਗਈ, ਕਹਿੰਦੀ ਮੰਮਾ ਮੈਨੂੰ ਤਾਂ ਕਦੇ ਆ ਪੱਖੀਆਂ ਦਿਖਾਈਆਂ ਨਹੀਂ, ਆਦੇ ਵਿਊਅਰਸ ਨੂੰ ਦਿਖਾਈ ਜਾਂਦੇ ਹੋ। ਗੱਲ ਤਾਂ ਇਹ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੀ ਹੈ। ਤੇ ਇਹ ਨਾ ਜਿਹੜੀ ਪੱਖੀ ਬੁਣੀ ਹੋਈ ਹੈ ਸਾਰੀ ਮੋਤੀਆਂ ਦੀ ਬਣੀ ਹੋਈ ਆ ਤੇ ਫੁਲਕਾਰੀ ਦਾ ਡਿਜ਼ਾਈਨ ਪਾਇਆ ਹੋਇਆ ਉਸ ਹਿਸਾਬ ਦੇ ਨਾਲ, ਜਿਵੇਂ ਫੁੱਲ ਬਣਦੇ ਹੁੰਦੇ ਆ ਇੱਕ ਮੋਤੀ ਘਟਾ ਕੇ ਵਧਾ ਕੇ ਵਿੱਚ ਵਾਈਟ ਕਲਰ ਦੇ, ਤੇ ਫੁਲਕਾਰੀ ਦਾ ਜਿਹੜਾ ਡਿਜ਼ਾਈਨ ਬਣਾਇਆ ਹੋਇਆ। ਬਹੁਤ ਸੋਹਣੀ ਪੱਖੀ ਹੈ ਵੀ, ਤੇ ਸੇਮ ਇਹਦੀ ਜਿਹੜੀ ਫਿਨਿਸ਼ਿੰਗ ਆ ਹਨਾ, ਮੋਤੀ ਝਾਲਰ ਲਾ ਕੇ। ਮੈਨੂੰ ਲੱਗਦਾ ਜੇ ਹੁਣ ਝਾਲਰ ਧੋਣੀ ਪੈ ਜਾਵੇ ਤੇ ਆਹੀ ਲਾਉਣੇ ਔਖੇ ਲੱਗਣ ਲੱਗ ਜਾਣ ਵੀ ਹਾਏ ਕਿਵੇਂ ਪਰੋਵਾਂਗੇ, ਮੰਮਾ ਨੇ ਤਾਂ ਇੰਨੇ ਸ਼ੌਂਕ ਨਾਲ ਪਰੋ ਪਰੋ ਕੇ ਮੋਤੀ ਬਣਾਈਆਂ ਸੀ, ਪਰ ਹੁਣ ਆਏਂ ਆ ਵੀ ਕਿਸੇ ਨੇ ਕੱਢਣੀਆਂ ਨਹੀਂ ਤੇ ਮੈਲੀਆਂ ਤਾਂ ਕੀ ਹੋਣੀਆਂ ਨੇ ਹਨਾ। ਤੇ ਅਗਲੀ ਮੂਵੀ ਇਹ ਵਾਲੀ ਹੈ ਜੀ, ਵੱਡੇ ਜਿਹੜੇ ਸਟੋਨ ਵਾਲੇ ਮੋਤੀ ਹੁੰਦੇ ਆ, ਇਹ ਉਹਨਾਂ ਮੋਤੀਆਂ ਦੀ ਹੈ, ਤੇ ਜਿਹੜੀ ਹੈਗੀ ਆ ਬਾਦਲੇ ਨਾਲ ਬਣਾਈ ਹੋਈ ਆ, ਗ੍ਰੀਨ ਕਲਰ ਦਾ ਬਾਦਲਾ ਯੂਜ਼ ਕੀਤਾ ਸੀ। ਇਹ ਪੱਖੀ ਵੀ ਸ਼ਾਇਦ ਮੇਰੇ ਭਾਬੀ ਦੀ ਹੋਈ ਸੀਗੀ, ਉਹਨਾਂ ਦੀ ਪੱਖੀ ਤੋਂ ਬਣਾਈ ਸੀ। ਮੇਰੇ ਪੱਕਾ ਨਹੀਂ ਯਾਦ ਕਿਹਦੀਆਂ ਕਿਹਦੀਆਂ ਮੰਗ ਕੇ ਲਿਆਂਦੀਆਂ ਸੀ, ਪਰ ਮੈਨੂੰ ਲੱਗਦਾ ਵੀ ਸ਼ਾਇਦ ਇਹ ਪੱਖੀ ਹੈਗੀ ਸੀਗੀ ਸਾਡੇ ਘਰੇ, ਭਾਬੀ ਦੀ ਹੋਈ ਸੀ।
ਜੇਕਰ ਇਹ ਵੀਡੀਓ ਭਾਬੀ ਦੇਖਣਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਾਂ ਇਹ ਤੁਹਾਡੀ ਸੀ ਜਾਂ ਕਿਸੇ ਦੀ ਹੋਰ ਲੈ ਕੇ ਆਏ ਸੀਗੇ ਆਪਾਂ। ਤੇ ਇਹਦੇ ਵੀ ਸੇਮ ਮਤਲਬ ਕਿ ਕਲਰਫੁੱਲ ਮੋਤੀ ਲਾਏ ਗਏ ਨੇ ਲੈਸ ਦੇ ਵਿੱਚ ਤੇ ਗ੍ਰੀਨ ਕਲਰ ਨਾਲ ਬੁਣੇ ਸੀ, ਤੇ ਇਹਦੀ ਜਿਹੜੀ ਝਾਲਰ ਹੈ ਗ੍ਰੀਨ ਨਾਲ ਵਰਕ ਕਰਕੇ ਹਨਾ, ਆਹ ਦੇਖੋ ਗ੍ਰੀਨ ਦੇ ਨਾਲ ਮੈਚ ਕਰਕੇ ਵਰਕ ਕਰਕੇ ਲਾਈ ਹੋਈ ਹੈ।
ਨੈਕਸਟ ਹੈਗੀ ਆ
ਅਗਲੀ ਇਹ ਵਾਲੀ ਹੈ, ਇਹ ਹੈਗੀ ਹੈ ਜੀ ਬਲੂ ਕਲਰ ਦੀ। ਇਹਦੇ ਵਿੱਚ ਵੀ ਆ ਜਿਹੜੇ ਸਿੱਪੀ ਹੁੰਦੇ ਆ, ਲੰਮੇ ਵਾਲੇ ਸਿੱਪੀ ਨੇਗੇ, ਉਹ ਪਾ ਕੇ ਉਹਦੇ ਉੱਤੇ ਮੋਤੀ ਪਾ ਕੇ ਫੁੱਲ ਬਣਾਏ ਗਏ ਆ, ਸੈਂਟਰ 'ਚ ਮੋਤੀ ਪਾਏ ਗਏ। ਤੇ ਜਿਹੜੀ ਵਿਚਕਾਰ ਇਹਦੀ ਆਹ ਵਾਲੀ ਚੀਜ਼ ਹੈ ਬਲੂਜ਼ ਆ, ਇਹ ਸਾਰੀ ਪਸ਼ਮ ਦਾ ਕੰਮ ਕੀਤਾ ਹੋਇਆ, ਪਸ਼ਮ ਦੇ ਨਾਲ ਤਾਣਾ ਪੇਟਾ ਪਾ ਕੇ ਉਸ ਤੋਂ ਬਾਅਦ ਉਹਦੇ ਵਿੱਚ ਇਹ ਚੀਜ਼ ਕਰੀ ਗਈ ਆ। ਜਿਹੜੇ ਆਹ ਵਾਲੇ ਮੋਤੀ ਨੇ ਇਹ ਵੀ ਆਹ ਵਾਲਿਆਂ ਦੇ ਨਾਲ ਹੀ ਪਏ ਆ, ਪਹਿਲਾਂ ਤਾਣਾ ਪੇਟਾ ਪਾਇਆ ਗਿਆ ਚੌਰਸ ਕਰਕੇ, ਤੇ ਇਹਦੇ ਉੱਤੇ ਜਿਹੜਾ ਕੰਮ ਸੀਗਾ ਰੈੱਡ ਕਲਰ ਦਾ ਕੀਤਾ ਗਿਆ ਸੀ, ਤੇ ਇਹਨੂੰ ਵੀ ਫਿਰ ਰੈੱਡ, ਗੋਲਡਨ ਤੇ ਬਲੂ ਦੇ ਨਾਲ ਜਿਹੜਾ ਮਲਟੀ ਕਲਰ ਦਾ ਥ੍ਰੈਡ ਲਗਾ ਕੇ ਵਰਕ ਕੀਤਾ ਗਿਆ, ਤੇ ਬਰੀਕ ਮੋਤੀ ਝਾਲਰ ਦੇ ਵਿੱਚ ਪਾਏ ਗਏ ਆ।
ਛੋਟੀ ਛੋਟੀ ਜੀ।
ਡੋਰੀ ਬੰਨ੍ਹ ਕੇ ਇਸ ਤਰੀਕੇ ਨਾਲ ਇਹਨਾਂ ਦੇ ਫੁੱਲ ਬਣਾਏ। ਫੁੱਲ ਤਾਂ ਤਕਰੀਬਨ ਸਾਰਿਆਂ ਤੇ ਬਣਾਏ ਹੋਏ ਆ, ਬਹੁਤ ਜ਼ਿਆਦਾ ਸੋਹਣੀਆਂ ਨੇ। ਤੇ ਇਹ ਵਾਲੀ ਜਿਹੜੀ
ਨੈਕਸਟ।
ਮਹਿਰੀਨ ਨੂੰ ਬਹੁਤ ਸੋਹਣੀ ਲੱਗੀ, ਪਰ ਇਹ ਵਾਲੀ ਜਿਹੜੀ ਪੱਖੀ ਸੀ, ਅਸੀਂ ਜਿੰਨਾ ਵੀ ਮਟੀਰੀਅਲ ਰਹਿ ਗਿਆ ਸੀਗਾ ਦੂਸਰੀਆਂ ਪੱਖੀਆਂ ਦਾ, ਜਿਵੇਂ ਗ੍ਰੀਨ ਮੋਤੀ ਰਹਿ ਗਏ ਸੀ, ਆਹ ਵਾਲੇ ਮੋਤੀ ਅਸੀਂ ਲੈ ਕੇ ਆਏ ਸੀਗੇ, ਇਹ ਗਲਤ ਆ ਗਏ ਸੀ, ਤੇ ਗਲਤ ਨਹੀਂ ਆਏ ਸੀ ਸੱਚ, ਇਹ ਥੋੜ੍ਹੇ ਸੀਗੇ ਦੁਕਾਨਦਾਰ ਕੋਲੇ। ਦੁਬਾਰੇ ਅਸੀਂ ਲੈਣ ਗਏ ਤੇ ਸਾਨੂੰ ਮਿਲਿਆ ਨਹੀਂ। ਮੰਮੀ ਕਹਿੰਦੀ ਚੱਲ ਕੋਈ ਨਾ, ਕਾਸੇ ਹੋਰ ਚੀਜ਼ 'ਚ ਯੂਜ਼ ਕਰ ਲਾਂਗੇ। ਤੇ ਫਿਰ ਅਸੀਂ ਇਹ ਵਾਲੇ ਮੋਤੀ ਜਿਹੜੇ ਇਹਦੇ ਵਿੱਚ ਇਸ ਤਰੀਕੇ ਨਾਲ ਪਾ ਦਿੱਤੇ ਸੀ, ਤੇ ਇਹਦੇ ਵਿੱਚ ਗ੍ਰੀਨ ਮੋਤੀ ਜਿਹੜੇ ਆਹ ਵਾਲੇ ਬਚੇ ਸੀ ਉਹ ਪਾਤੇ ਸੀ। ਪਿੰਕ ਬਾਦਲਾ ਜਿਹੜੀ ਚੂੜੀਆਂ ਵਾਲੀ ਪੱਖੀ ਆਪਾਂ ਪਹਿਲਾਂ ਦਿਖਾਈ ਸੀ ਉਹਦੇ ਵਿੱਚੋਂ ਬ ਬਚਿਆ ਸੀ, ਤੇ ਫਿਰ ਉਹਦਾ ਇਸ ਤਰੀਕੇ ਨਾਲ ਤਾਣਾ ਪੇਟਾ ਪਾਤਾ ਤੇ ਗ੍ਰੀਨ ਧਾਗਾ ਇਹਦੇ ਵਿੱਚ ਦੀ ਲੰਘਾਤਾ। ਜੇਕਰ ਮਜੈਂਟਾ ਹੁੰਦਾ ਤਾਂ ਅਸੀਂ ਮਜੈਂਟਾ ਲੰਘਾਉਂਦੇ, ਪਰ ਇਹ ਬਚੇ ਖੁਚੇ ਮਟੀਰੀਅਲ ਜੋ ਵੀ ਸੀਗਾ ਇੱਕ ਪੱਖੀ ਬਣ ਗਈ, ਤੇ ਬਣ ਗਈ ਵੀ ਬਹੁਤ ਸੋਹਣੀ ਲੱਗਦੀ ਹੈ, ਕੋਈ ਕਹਿ ਨਹੀਂ ਸਕਦਾ ਕਿ ਬਚੇ ਖੁਚੇ ਮਟੀਰੀਅਲ ਦੀ ਬਣਾਈ ਆ। ਸੋ ਇਹ ਮਜੈਂਟਾ ਕਲਰ ਸੀ ਜੀ, ਤੇ ਇਹਦੀ ਜਿਹੜੀ ਝਾਲਰ ਹੈ, ਝਾਲਰ ਵੀ ਮਜੈਂਟਾ ਨਾਲ ਵਰਕ ਕਰਕੇ ਲਾਈ ਹੋਈ ਆ, ਤੇ ਆਹ ਵਾਲੇ ਮੋਤੀ ਸਾਰੇ ਕਲਰਫੁੱਲ ਨੇ। ਇਸ ਤਰੀਕੇ ਨਾਲ ਇਹਦੇ ਵਿੱਚ ਵੀ ਜਿਹੜੇ ਨੇ ਡਬਲੀ ਪੈਸੇ ਵਾਲੇ ਫੁੱਲ ਪਾਏ ਗਏ ਆ। ਸੋ ਅੱਜ ਦੇ ਬਲੌਗ ਦਾ ਕਰਦੇ ਹਾਂ ਐਂਡ। ਮੈਰੀ ਨੂੰ ਛੇਤੀ ਹੋਇਆ ਪਿਆ ਵੀ ਮੈਨੂੰ ਦੇ ਦੇ। ਅੱਜ ਦੇ ਬਲੌਗ ਦਾ ਆਪਾਂ ਕਰਦੇ ਹਾਂ ਜੀ ਐਂਡ। ਬਲੌਗ ਦਾ ਆਪਾਂ ਕਰਦੇ ਹਾਂ ਐਂਡ। ਤੁਹਾਨੂੰ ਬਠਿੰਡੇ ਦਾ ਟੂਰ ਵੀ ਕਰਾ ਦਿੱਤਾ ਹੈਗਾ ਤੇ ਦਰੀਆਂ ਵੀ ਦਿਖਾ ਦਿੱਤੀਆਂ, ਤੇ ਜਿਹੜੀਆਂ ਆਪਣੀਆਂ ਪੱਖੀਆਂ ਰਹਿੰਦੀਆਂ ਸੀ ਮੈਂ ਪੱਖੀਆਂ ਵੀ ਦਿਖਾ ਦਿੱਤੀਆਂ। ਸੋ ਪੱਖੀਆਂ ਦੀ ਕਲੈਕਸ਼ਨ ਆਪਣੇ ਕੋਲ ਇੰਨੀ ਕੁ ਸੀਗੀ ਜੀ, ਬਾਰਾਂ ਪੱਖੀਆਂ ਸੀਗੀਆਂ ਮੇਰੀਆਂ, ਤੇ ਸੋ ਮੈਂ ਸਾਰੀਆਂ ਦਿਖਾ ਦਿੱਤੀਆਂ ਨੇ। ਕਿਵੇਂ ਦੀਆਂ ਲੱਗੀਆਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਚੀਜ਼ਾਂ ਬਹੁਤ ਪਈਆਂ ਨੇ ਟ੍ਰੈਡੀਸ਼ਨਲ, ਜਿਵੇਂ ਪੁਰਾਣੀਆਂ ਚਾਦਰਾਂ ਕੱਢਦੇ ਸੀਗੇ, ਚਾਦਰਾਂ ਵੀ ਹੋਰ ਪਈਆਂ ਨੇ, ਪੇਂਟ ਕੀਤੀਆਂ ਹੋਈਆਂ ਵੀ ਪਈਆਂ ਨੇ, ਦਰੀਆਂ ਵੀ ਹੋਰ ਬਹੁਤ ਪਈਆਂ ਨੇ, ਨਾਨੀ ਦੀਆਂ ਦਰੀਆਂ ਵੀ ਪਈਆਂ ਨੇ, ਜਿੱਦਣ ਪੇਟੀ ਖੁੱਲੀ ਉਹ ਬਹੁਤ ਥੱਲੇ ਨੇ ਹਨਾ, ਤੇ ਮੈਂ ਉਹ ਜ਼ਰੂਰ ਦਿਖਾਉਂਗੀ। ਨਾਨੀ ਵਾਲੀਆਂ ਦਰੀਆਂ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ, ਬਾਹਲੀਆਂ ਜ਼ਿਆਦਾ ਸੋਹਣੀਆਂ ਜਿਹੜੀਆਂ ਨਾਨੀ ਦੀਆਂ ਦਰੀਆਂ ਨੇ।
ਕਿਉਂਕਿ ਉਦੋਂ ਜਿਹੜਾ ਹੁਣ ਤਾਂ ਰੀਲਾਂ ਆ ਜਾਂਦੀਆਂ ਸੀ, ਆਪਾਂ ਰੀਲਾਂ ਦਾ ਤਾਣਾ ਪਾ ਲੈਂਦੇ ਸੀ ਤੇ ਉਹ ਤਾਣਾ ਵੀ ਹੱਥੀਂ ਸੂਤ ਨੂੰ ਵੱਟ ਦੇ ਦੇ ਕੇ ਉਹ ਵਾਲਾ ਤਾਣਾ ਪਾਉਂਦੇ ਹੁੰਦੇ ਸੀ, ਹੈ ਨਾ, ਕਿਉਂਕਿ ਉਦੋਂ ਇੰਨਾ ਮਸ਼ੀਨੀ ਯੁੱਗ ਨਹੀਂ ਸੀਗਾ। ਤੇ ਹਾਂ, ਨਾਲ ਹੀ ਮੈਂ ਇਹਦੇ ਵਿੱਚ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਵਿਊਅਰਸ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਮੈਂ ਤੁਹਾਨੂੰ ਸੱਭਿਆਚਾਰ ਦੇ ਨਾਲ ਰਿਲੇਟਡ ਵੀਡੀਓਜ਼ ਪਾਉਂਦੀ ਰਹੂੰਗੀ ਵਲੌਗ ਬਣਾ ਕੇ। ਤੇ ਨਾਲ ਹੀ ਜਿਵੇਂ ਆਪਾਂ ਪਿੱਛੇ ਨੀਡਲ ਵਰਕ ਦੇ ਬਲੌਗ ਪਾਏ ਸੀਗੇ ਤੇ ਤੁਸੀਂ ਬਹੁਤ ਸਾਰਾ ਪਿਆਰ ਵੀ ਦਿੱਤਾ, ਉਹਦੇ ਵਿਊਜ਼ ਵੀ ਵਧੀਆ ਆਉਂਦੇ ਰਹੇ ਨੇ। ਸੋ ਮੈਂ ਉਸੇ ਤਰੀਕੇ ਨਾਲ ਰਿਕੁਐਸਟ ਕਰੂੰਗੀ ਕਿ ਪਲੀਜ਼ ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਮੈਂ ਉੱਦਾਂ ਦੇ ਬਲੌਗ ਵੀ ਪਾਉਂਦੀ ਰਹੂੰਗੀ ਮਸ਼ੀਨ ਵਰਕ ਦੇ ਨਾਲ ਰਿਲੇਟਡ, ਨੀਡਲ ਵਰਕ ਦੇ ਨਾਲ ਰਿਲੇਟਡ, ਸਟਿਚਿੰਗ ਦੇ ਨਾਲ, ਕਟਿੰਗ ਦੇ ਨਾਲ, ਹਰ ਇੱਕ ਤਰ੍ਹਾਂ ਦੀ ਵੀਡੀਓ ਆਪਾਂ ਬਣਾਇਆ ਕਰਾਂਗੇ ਤੇ ਪਾਇਆ ਕਰਾਂਗੇ। ਸੋ ਨਾਲ ਹੀ ਉਹ ਵਾਲੇ ਸੂਟ ਵੀ ਦਿਖਾਇਆ ਕਰੂੰਗੀ ਜਿਹੜੇ ਆਪਣੇ ਆਰਡਰ ਡਿਸਪੈਚ ਹੁੰਦੇ ਨੇ ਜਾਂ ਆਰਡਰ ਆਏ ਹੁੰਦੇ ਆਪਾਂ ਰੈਡੀ ਕਰਦੇ ਹਾਂ। ਕਹਿਣ ਦਾ ਮਤਲਬ ਕਿ ਕੋਈ ਆਪਣਾ ਜਿਹੜਾ ਕਲਾਇੰਟ ਹੈ ਨੇੜੇ ਦਾ, ਆਪਾਂ ਨੂੰ ਸਟੱਫ ਦੇ ਜਾਂਦਾ ਤੇ ਆਪਾਂ ਉਹਦੇ ਉੱਤੇ ਵਰਕ ਕਰਦੇ ਹਾਂ, ਆਪਾਂ ਉਹ ਵੀ ਦਿਖਾਇਆ ਕਰਾਂਗੇ। ਆਪਣੇ ਕੋਲੇ ਸਟੱਫ ਵੀ ਅਵੇਲੇਬਲ ਹੁੰਦਾ ਜੀ, ਆਪਾਂ ਸਟਿਚਿੰਗ ਵੀ ਕਰਵਾ ਕੇ ਦਿੰਦੇ ਹਾਂ, ਸਟਿਚਿੰਗ ਵੀ ਅਵੇਲੇਬਲ ਹੈ ਤੇ ਹਰ ਇੱਕ ਤਰ੍ਹਾਂ ਦਾ ਵਰਕ ਵੀ ਅਵੇਲੇਬਲ ਆ। ਸੋ ਤੁਸੀਂ ਚਾਹੋ ਤਾਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਆਰਡਰ ਦੇ ਸਕਦੇ ਹੋ। ਤੇ ਨਾਲ ਹੀ ਮੈਂ ਸਾਰੀਆਂ ਉਹਨਾਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਵੀਰੇ ਜਿਨ੍ਹਾਂ ਨੇ ਕੰਮ ਸਿੱਖਣਾ ਉਹ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਇੰਸਟਾਗ੍ਰਾਮ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਫੋਲੋ ਕਰ ਲਓ। ਸੋ ਉਹ ਵੀਡੀਓਜ਼ ਮੈਂ ਅਪਲੋਡ ਕਰਦੀ ਰਹਿੰਦੀ ਹਾਂ, ਮੈਂ ਤਾਂ ਵੀਡੀਓ ਪਾਉਣੀ ਹੀ ਪਾਉਣੀ ਆ ਤੇ ਤੁਹਾਨੂੰ ਕੋਈ ਵੀ ਐਕਸਟਰਾ ਜਿਹੜਾ ਚਾਰਜਿਸ ਨਹੀਂ ਦੇਣਾ ਪੈਂਦਾ। ਤੁਸੀਂ ਉਹ ਵੀਡੀਓਜ਼ ਨੂੰ ਦੇਖ ਕੇ ਕੰਮ ਕਰਨਾ ਸਿੱਖ ਸਕਦੇ ਹੋ। ਬਹੁਤ ਸੌਖੇ ਤਰੀਕੇ ਦੇ ਨਾਲ ਦੱਸਦੀ ਹਾਂ ਤੇ ਤੁਸੀਂ ਉਹ ਸੌਖੇ ਤਰੀਕੇ ਦੇ ਨਾਲ ਜਿਹੜਾ ਕੰਮ ਕਰ ਸਕਦੇ ਹੋ। ਸੋ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਜੀ ਐਂਡ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।